ਕੁਝ ਚੀਜ਼ਾਂ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ, ਇਸ ਗੱਲ ਨੂੰ ਬਹੁਤ ਬੰਦੇ ਮੰਨਦੇ ਵੀ ਹੋਣਗੇ। ਜਿਵੇਂ ਕਿ ਥਾਮਸ ਬਸਬੀ ਨਾਮ ਦੇ ਬੰਦੇ ਦੀ ਇਹ ਕੁਰਸੀ, ਇਸ ਉੱਤੇ ਜੋ ਵੀ ਬੈਠਿਆ ਉਸ ਦੀ ਰਹੱਸਮਈ ਤਰੀਕੇ ਨਾਲ ਮੌਤ ਹੋ ਗਈ। ਅਸਲ ਵਿੱਚ ਥਾਮਸ ਦੀ ਇਹ ਇੱਕ ਪਸੰਦੀਦਾ ਕੁਰਸੀ ਸੀ ਤੇ ਉਸ ਦੇ ਇੱਕ ਸ਼ਰਾਪ ਕਾਰਨ ਉਸ ਦੀ ਮੌਤ ਤੋਂ ਬਾਅਦ ਇਸ ਉੱਤੇ ਜੋ ਵੀ ਬੈਠਿਆ ਉਸ ਦੀ ਮੌਤ ਹੁੰਦੀ ਗਈ। ਤੇ ਇਸ ਕਹਾਣੀ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। 1702 ਵਿੱਚ ਇੱਕ ਵਾਰ ਥਾਮਸ ਦੀ ਪਸੰਦੀਦਾ ਕੁਰਸੀ ਤੇ ਉਸ ਦਾ ਸਹੁਰਾ ਡੈਨੀਅਲ ਬੈਠ ਗਿਆ। ਇਸ ਗੱਲ ਤੇ ਥਾਮਸ ਨੂੰ ਬਹੁਤ ਗੁੱਸਾ ਆਇਆ ਤੇ ਉਸ ਨੇ ਡੈਨੀਅਲ ਨੂੰ ਕੁੱਟ ਕੇ ਮਾਰ ਦਿੱਤਾ ਤੇ ਜਿਸ ਤੋਂ ਬਾਅਦ ਥਾਮਸ ਨੂੰ ਇਹ ਜੁਰਮ ਕਾਰਨ ਕੋਰਟ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ। ਸਜ਼ਾ ਤੋਂ ਪਹਿਲਾਂ ਥਾਮਸ ਨੇ ਆਖਰੀ ਇੱਛਾ ਵਿੱਚ ਜ਼ਾਹਿਰ ਕੀਤਾ ਕਿ ਉਹ ਆਪਣੀ ਪਸੰਦੀਦਾ ਕੁਰਸੀ ਤੇ ਬੈਠ ਕੇ ਖਾਣਾ ਖਾਣਾ ਚਾਹੁੰਦਾ ਹੈ ਤੇ ਇਹ ਇੱਛਾ ਥਾਮਸ ਦੀ ਪੂਰੀ ਕਰ ਦਿੱਤੀ ਗਈ। ਤੇ ਖਾਣਾ ਖਤਮ ਕਰਦੇ ਹੀ ਉਹ ਕੁਰਸੀ ਤੋਂ ਉੱਠਿਆ ਤੇ ਉਸ ਨੇ ਕਿਹਾ ਕਿ ਅੱਜ ਤੋਂ ਜੋ ਵੀ ਇਹ ਕੁਰਸੀ ਤੇ ਬੈਠੇਗਾ ਉਸ ਦੀ ਮੌਤ ਹੋ ਜਾਵੇਗੀ। ਜਿਸ ਤੋਂ ਬਾਅਦ ਜੋ ਵੀ ਇਸ ਕੁਰਸੀ ਤੇ ਬੈਠਿਆ ਉਸ ਦੀ ਮੌਤ ਹੋ ਗਈ। ਉਹ ਵੀ 1, 2, 3 ਨਹੀਂ, 4 ਨਹੀਂ, 5 ਨਹੀਂ, ਬਲਕਿ 63 ਬੰਦਿਆਂ ਦੀ। ਇਸ ਤੋਂ ਬਾਅਦ ਇਹ ਕੁਰਸੀ ਇੱਕ ਸਟੋਰ ਰੂਮ ਵਿੱਚ ਰੱਖ ਦਿੱਤੀ ਗਈ ਤੇ ਇੱਕ ਦਿਨ ਉੱਥੇ ਇੱਕ ਬੰਦਾ ਸਮਾਨ ਰੱਖਣ ਆਇਆ ਤੇ ਉਹ ਥੱਕਿਆ ਹੋਣ ਕਰਕੇ ਇਹ ਕੁਰਸੀ ਤੇ ਬੈਠ ਗਿਆ, ਜਿਸ ਤੋਂ ਬਾਅਦ 1 ਘੰਟੇ ਬਾਅਦ ਅਚਾਨਕ ਇੱਕ ਰੋਡ ਐਕਸੀਡੈਂਟ ਵਿੱਚ ਉਸ ਦੀ ਮੌਤ ਹੋ ਗਈ। ਤੇ ਫਿਰ ਇਸ ਤੋਂ ਬਾਅਦ ਇਹ ਕੁਰਸੀ ਨੂੰ ਇੰਗਲੈਂਡ ਦੇ ਇੱਕ ਮਿਊਜ਼ੀਅਮ ਨੂੰ ਦਾਨ ਕਰ ਦਿੱਤਾ। ਉੱਥੇ ਇਹ ਕੁਰਸੀ 5 ਫੁੱਟ ਉੱਚੀ ਲਟਕਾ ਕੇ ਰੱਖੀ ਹੋਈ ਹੈ ਤਾਂ ਕਿ ਕੋਈ ਗਲਤੀ ਨਾਲ ਵੀ ਇਸ ਤੇ ਬੈਠ ਨਾ ਜਾਵੇ। ਇਸੇ ਤਰ੍ਹਾਂ ਦਾ ਇੱਕ ਮੋਬਾਈਲ ਨੰਬਰ ਹੈ 0888888888। ਇਸ ਨੂੰ ਦੁਨੀਆ ਦਾ ਸਭ ਤੋਂ ਮਨਹੂਸ ਨੰਬਰ ਮੰਨਿਆ ਜਾਂਦਾ ਹੈ, ਕਿਉਂਕਿ ਇਹ ਨੰਬਰ ਜਿਸ ਜਿਸ ਬੰਦੇ ਦੇ ਨਾਮ ਇਸ਼ੂ ਕੀਤਾ ਗਿਆ ਉਸ ਦੀ ਰਹੱਸਮਈ ਤਰੀਕੇ ਨਾਲ ਮੌਤ ਹੋ ਗਈ। ਇਹ ਨੰਬਰ ਬੁਲਗਾਰੀਆ ਦੇਸ਼ ਵਿੱਚ ਸੀ। ਜਦੋਂ ਉੱਥੋਂ ਦੀ ਸਰਕਾਰ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਸਲਾਹ ਕੀਤੀ ਕਿ ਇਹ ਨੰਬਰ ਹੁਣ ਕਿਸੇ ਨੂੰ ਨਹੀਂ ਦਿੱਤਾ ਜਾਵੇਗਾ ਤੇ ਉਹਨਾਂ ਨੇ ਫਿਰ ਇਹ ਨੰਬਰ ਹੀ ਸਸਪੈਂਡ ਕਰ ਦਿੱਤਾ।